ਇਹ ਜ਼ਿਲ੍ਹਾ ਫਰੀਦਕੋਟ 'ਚ ਜਿਹੜੇ ਆਰਗੇਨਾਈਜ਼ ਕ੍ਰਾਈਮ ਕਰਨ ਵਾਲੇ ਦੋਸ਼ੀ ਵਿਅਕਤੀ ਨੇ ਉਹਨਾਂ ਦੇ ਖਿਲਾਫ ਮਾਨਯੋਗ ਐਸਐਸਪੀ ਡਾਕਟਰ ਪ੍ਰਗਿਆ ਜਨਜੀ ਵੱਲੋਂ ਇੱਕ ਸਖਤ ਮੁਹਿੰਮ ਸ਼ੁਰੂ ਕੀਤੀ ਗਈ ਹੈ ਜਿਸ ਦੇ ਤਹਿਤ ਐਸਐਚਓ ਸਿਟੀ ਕੋਟਪੂਰਾ ਦੀ ਦੇਖਰੇਖ ਰਿਗਰਟ ਇੰਸਪੈਕਟਰ ਉਹਨਾਂ ਦੇ ਕੁਮਾਰ ਦੇ ਸਿਟੀ ਕੋਟਪੂਰਾ ਪੁਲਿਸ ਨੇ ਇਤਲਾਮ ਮਿਲਣ ਤੇ ਜਲਾਲਿਆਣਾ ਰੋਡ ਤੋਂ ਪੰਜ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਜਿਹੜੇ ਕੇ ਕੋਈ ਇੱਕ ਜੁਰਮ ਕਰਨ ਦੀ ਸਲਾਹ ਬਣਾ ਰਹੇ ਸੀਗੇ ਉਹਨਾਂ ਨੂੰ ਕੋਈ ਵੀ ਜ਼ੁਰਮ ਕਰਨ ਤੋਂ ਪਹਿਲਾਂ ਹੀ ਸਲਾਬਨਾਉਂਦੇ ਗ੍ਰਿਫਤਾਰ ਕੀਤਾ ਗਿਆ ਇਹ ਪੰਜ ਵਿਅਕਤੀ ਜਿਨ੍ਹਾਂ ਚ ਗ੍ਰਿਫਤਾਰ ਕੀਤੇ ਗਏ ਆ ਉਹਨਾਂ ਵਿੱਚੋਂ ਇੱਕ ਸੁਨੀਲ ਸ਼ੰਗ ਹੈ ਸਲੀਮ ਮਸੀਹ ਹੈ ਜਸਕਰਨ ਸੋਨਾ ਪਵਨ ਕੁਮਾਰ ਉਰਫ ਲੰਗੂ ਤਰਮਿੰਦਰ ਸਿੰਘ ਉਰਫ ਜੋਨੀ ਹੈ ਇਹਨਾਂ ਨੂੰ ਗ੍ਰਿਫਤਾਰੀ ਉਪਰੰਤ ਜਦੋਂ ਪੁੱਛ ਪੜਤਾਲ ਕੀਤੀ ਗਈ ਤੇ ਇਹਨਾਂ ਬਾਤੋਂ ਇੱਕ ਮੋਟਰਸਾਈਕਲ ਬਿਨਾ ਨੰmber ਇੱਕ ਐਕਟਿਵ ਆ ਬਿਨਾ ਨੰmber ਤੇ ਦੋ ਮੋਬਾਈਲ ਆ ਜਿਹੜੇ ਬਰਾਮਦ ਕੀਤੇ ਗਏ ਆ ਦੋ ਕਾਪੇ ਦੋ ਖੰਡੇ ਇੱਕ ਕਿਰਪਾਨ ਵੀ ਇਹਨਾਂ ਤੋਂ ਬਰਾਊਂਡ ਕੀਤੀ ਗਈ ਹੈ ਇਹਨਾਂ ਦਾ ਪਿਛਲਾ ਕ੍ਰਾਈਮ ਰਿਕਾਰਡ ਚੈੱਕ ਕੀਤਾ ਤੇ ਇਹਨਾਂ ਦੇ ਖਿਲਾਫ ਕਰੀਬ 23 ਮੁਕੱਦਮੇ ਦਰਜ ਹੈ ਅਲੱਗ-ਅਲੱਗ ਤਾਰਾਵਾਂ ਦੇ ਤਹਿਤ ਜਿਨ੍ਹਾਂ ਵਿੱਚ ਚੋਰੀ ਦੇਣਾ ਐਨਡੀਪੀਐਸ ਦੇ ਸ਼ਰਾਬ ਦੇ ਤੇ ਲੜਾਈ-ਪੜਾਈ ਦੇ ਮੁਕੱਦਮੇ ਇਹਨਾਂ ਦੇ ਖਿਲਾਫ ਦਰਜ ਨੇ ਇਹਨਾਂ ਵਿੱਚ ਜਿਹੜਾ ਸਲੀਮ ਮਸੀਹ ਹੈ ਇਹਦੇ ਖਿਲਾਫ 10 ਮੁਕੱਦਮੇ ਅਲੱਗ-ਅਲੱਗ ਜੁਰਮਾਂ ਦੇ ਦਰਜ ਹੈ ਇਹ ਜਿਹੜਾ ਜਸਕਰਨ ਸੋਣਾ ਉਹਦੇ ਖਿਲਾਫ 3 ਮੁਕੱਦਮੇ ਦਰਜ ਹੈ ਅਵਨ ਕੁਮਾਰ ਉਰਫ ਲੰਗੂ ਜਿਹੜਾ ਇਹਦੇ ਖਿਲਾਫ ਚਾਰ ਮੁਕੱਦਮੇ ਦਰਜ ਐ ਪੁਰਾਣੇ ਧਰਮਿੰਦਰ ਸੋਨੀ ਐ ਇਹਦੇ ਖਿਲਾਫ ਵੀ ਚਾਰ ਮੁਕੱਦਮੇ ਦਰਜ ਐ ਇਸ ਤਰ੍ਹਾਂ ਇਹਨਾਂ ਪੰਜਾਂ ਮੰਡਮਾਂ ਦੇ ਖਿਲਾਫ ਕਈ ਦੇ ਕਰੀਬ ਮੁਕੱਦਮੇ ਜੜੇ ਆ ਪਹਿਲਾਂ ਹੀ ਦਰਜ ਐ ਕੋਰਕਪੂਰੇ ਚ ਦਰਜ ਐ ਕੋਰਕਪੂਰੇ ਚ ਹੀ ਦਰਜ ਐ ਤੇ ਇਹਨਾਂ ਨੂੰ ਜਿਹੜਾ ਪੇਸ਼ ਅਦਾਲਤ ਕਰਕੇ ਰਿਮਾਂਡ ਲੈ ਕੇ ਹੋਰ ਪੁੱਛਗਛ ਕੀਤੀ ਜਾਏਗੀ ਤੇ ਸਾਨੂੰ ਉਮੀਦ ਐ ਕਿ ਇਹਨਾਂ ਤੋਂ ਹੋਰ ਵੀ ਵਾਰਦਾਤਾਂ ਖੁਲਾਸਾ ਹੋਣ ਦੀ ਉਮੀਦ ਐ